ਭਾਈ, ਇਹਨੂੰ ਤਾਂ ਲੱਗਦੀ ਕੋਈ ਨਹੀਂ, ਮੈਂ ਠੋਕ ਦੇਣਾ ਤੇਰੇ।
ਭਾਬੀ ਜੀ।
ਹਾਂ।
ਮੈਨੂੰ ਰੋਟੀ ਦੇ ਦਿਓ।
ਉੱਠ ਕੇ ਖਾ ਲੈ ਹਾਂ, ਰਜਾਈ 'ਚ ਬੈਠਾ ਸਵੇਰ ਦਾ ਟੀਵੀ ਵੇਖਣ ਡਿਆ।
ਮੈਂ ਛੋਟਾ ਵਾਂ, ਤੁਸੀਂ ਵੱਡੇ ਹੋ।
ਵੱਡੇ ਹੋ ਤੇ ਵੱਡੇ ਦਾ ਮਤਲਬ ਇਹ ਥੋੜਾ ਮੈਨੂੰ ਕਿਹੜੇ ਠੰਡ ਲੱਗਦੀ ਹੈਗੀ। ਮੈਂ ਕਿਹੜਾ ਲੋਹੇ ਦੀ ਬਣੀ ਆ। ਜਾਲੀ ਤੇ ਕੱਕਰ ਚਿੰਬੜੇ ਨੇ। ਇਹਨਾਂ ਆਈਆਂ ਤੇ ਬੈਠਿਆਂ ਨੂੰ ਰੋਟੀਆਂ ਮਿਲਦੀਆਂ ਨੇ। ਇਹ ਥੋੜਾ ਇਹਨਾਂ ਲਈ। ਪੁੱਤਰ ਨੂੰ ਵੀ ਦਓ ਤੇ ਮਾਂ ਨੂੰ ਵੀ ਦਓ ਪਕਾ ਕੇ, ਵੀ ਮੈਂ ਕਿ ਲੋਹੇ ਦੀ ਬਣੀ, ਮੈਨੂੰ ਕੀ ਠੰਡ ਨਹੀਂ ਲੱਗਦੀ ਹੈਗੀ। ਇਹਨਾਂ ਦੇ ਠੋਸੇ ਪਕਾ ਦਿੰਦੀ ਆ, ਥੋੜਾ ਇਹਨਾਂ ਲਈ। ਹਾਂ, ਸਾਰੀ ਦਿਹਾੜੀ ਥੱਕ ਜੀਦਾ ਕਰਕੇ ਝਾੜੂ ਪੋਚਾ। ਆ ਵੇਖ ਜੁੱਤੇ ਧਰੇ ਨੇ ਉਹਦੇ, ਜਿਵੇਂ ਨੌਕਰ ਹੀ ਰੱਖੀ ਇਹਨਾਂ ਨੇ ਫੜ ਕੇ। ਬਾਹਰ ਨਹੀਂ ਕਰ ਸਕਦੇ। ਸਾਰੀ ਦਿਹਾੜੀ ਠੰਡ ਤੇ ਨਿਕਲ ਜਾਂਦੀ, ਘੜੀ ਡਿੱਗਾਂ ਤੇ ਪਾ ਛੱਡਦਾ ਟੀਵੀ ਵੇਖ ਵੇਖ ਕੇ।
ਤੂੰ ਠੰਡ ਚ ਕਾਹਤੋਂ ਬਾਹਰ ਆ ਗਿਆ?
ਮੰਮੀ, ਮੈਂ ਭਾਬੀ ਤੋਂ ਨਾ ਰੋਟੀ ਮੰਗੀ ਸੀ, ਭਾਬੀ ਨੇ ਦਿੱਤੀ ਕੋਈ ਨਹੀਂ, ਇਸ ਲਈ ਮੈਂ ਬਾਹਰ ਆ ਗਿਆ ਹਾਂ।
ਉਹ ਤੇ ਹਰ ਵੇਲੇ ਕਲੇਸ਼ ਤੇ ਪਾਈ ਰੱਖਦੀ, ਰੋਟੀ ਦੇਣ ਤੋਂ ਮਨ੍ਹਾ ਕਰ ਦਿੱਤਾ ਮੁੰਡੇ ਨੇ। ਹੈਲੋ। ਹਾਂ, ਸਤਿ ਸ੍ਰੀ ਅਕਾਲ। ਠੀਕ ਆ। ਹਾਂ ਹਾਂ, ਸਾਰੇ ਠੀਕ ਨੇ। ਅੱਛਾ, ਉੱਥੇ ਪੁਲ ਤੇ ਆਣ ਕੇ? ਠੀਕ, ਮੈਂ ਪੁਲ ਤੇ ਆਣ ਕੇ ਫੋਨ ਕਰ ਦੀਂ, ਮੈਂ ਤੇਰੇ ਵੀਰ ਨੂੰ ਘੱਲ ਦੇਨੀ ਆ। ਹਾਂ।
ਮੰਮੀ, ਕੀ ਹੋਇਆ?
ਉਹਦਾ ਫੋਨ ਸੀ ਤੇਰੀ ਦੀਦੀ ਦਾ। ਉਹ ਲੱਗੀ ਹੁੰਦੀ, ਉਹਨੂੰ ਲੈ ਆ ਅੱਗੋਂ ਜਾ ਕੇ।
ਠੀਕ ਹੈ, ਮੈਂ ਲੈ ਕੇ ਆ ਜਾਂਗਾ।
ਹਾਂ। ਇੱਥੇ ਬਹਿ, ਮੈਂ ਰੋਟੀ ਲਿਆ ਦੇਨੀ ਆ। ਤੇ ਠੰਡ ਚ ਬਾਹਰ ਆਣ ਕੇ ਬਹਿ ਗਿਆ ਤੇ ਉਹ ਅੱਗੇ ਹੀ ਕਲੇਸ਼ ਪਾਉਂਦੀ ਏ, ਨਾ ਰੋਟੀ ਦੇਂਦੀ ਚੱਜ ਨਾਲ, ਮੈਂ ਲਿਆ ਕੇ ਦੇਨੀ ਆ।
ਹੋਰ ਸੁਣਾ, ਪੜ੍ਹਾਈ ਕਿਵੇਂ ਚੱਲਦੀ ਤੇਰੀ?
ਵਧੀਆ ਚੱਲਦੀ ਹੈ ਭੈਣ।
ਅੱਛਾ, ਹੋਰ ਮੰਮੀ ਵਰਗੇ ਕੀ ਕਰਦੇ ਹਨ?
ਮੰਮੀ ਬਸ ਮੰਜੇ ਤੇ ਬੈਠੀ ਸੀ।
ਅੱਛਾ, ਭਾਬੀ ਹੋਰੀ ਠੀਕ ਨੇ?
ਹਾਂ, ਠੀਕ ਨੇ ਸਾਰੇ।
ਅੱਛਾ।
ਤੂੰ ਕਿਵੇਂ ਆਇਆ ਹੋਣਾ ਹੋਇਆ?
ਬਸ ਮੈਂ ਵੀ ਆ ਗਈ। ਆਉਣਾ ਨਹੀਂ ਮੈਂ ਹੁਣ ਇੱਥੇ?
ਨਹੀਂ। ਐਵੇਂ ਹੀ ਪੁੱਛਣ ਡਿਆ।
ਆ ਗਈ ਮੇਰੀ ਧੀ।
ਮੰਮੀ, ਸਤਿ ਸ੍ਰੀ ਅਕਾਲ। ਠੀਕ ਹੋ?
ਹਾਂ, ਠੀਕ ਆ। ਹਾਂ, ਠੀਕ।
ਧੁੱਪੇ। ਹੋਰ ਸਾਰੇ ਠੀਕ ਨੇ?
ਹਾਂ, ਠੀਕ ਨੇ।
ਮੰਮੀ, ਮੈਂ ਦੀਦੀ ਲਈ ਪਾਣੀ ਲੈ ਕੇ ਆਉਣਾ।
ਲੈ।
ਠੀਕ। ਅੱਗੇ ਝੇਡਾ ਕਰਨ ਦਿਆ ਸੀ ਮੈਨੂੰ, ਦੀਦੀ ਤੂੰ ਕਿਵੇਂ ਆਈ ਏਂ?
ਆ ਲੈ।
ਮੈਂ ਕਿਹਾ ਕਿਉਂ, ਹੁਣ ਮੈਂ ਨੀ ਸਕਦੀ। ਹੂੰ। ਹੋਰ ਭਾਬੀ ਠੀਕ ਹੈ?
ਹਾਂ, ਠੀਕ ਹੈ।
ਭਾਬੀ ਕੀ ਕਰਦੀ?
ਕੁਛ ਵੀ ਨਾ, ਬੈਠੀ ਅੰਦਰ ਠੰਡ ਚ, ਭਾਬੀ ਕੀ ਕਰਨਾ।
ਅੱਛਾ। ਬਾਹਰ ਨੀ ਆ ਕੇ ਬੈਠੀ?
ਆਹ ਮਰਜ਼ੀ ਵਾਲੀ।
ਕਿਉਂ, ਮਰਜ਼ੀ ਨੂੰ ਕੀ ਹੋਇਆ?
ਮਰਜ਼ੀ ਵਾਲੀ।
ਚੱਲ ਕੋਈ ਗੱਲ ਨੀ, ਐਵੇਂ ਨੀ ਬੋਲੀ।
ਆ ਗਈ ਹਰਪ੍ਰੀਤ?
ਭਾਬੀ ਸਤਿ ਸ਼੍ਰੀ ਅਕਾਲ।
ਹਾਂ।
ਠੀਕ ਹੋ?
ਹਾਂ, ਠੀਕ ਹੈ। ਮੈਨੇ ਦੱਸਿਆ ਕੋ ਨਾ ਮੰਮੀ ਦੱਸਿਆ ਏ।
ਉਹ ਇਹਦਾ ਫੋਨ ਆਇਆ ਸੀ ਤੇ ਮੈਂ ਮੁੰਡੇ ਨੂੰ ਘੱਲ ਦਿੱਤਾ ਲੈਣ।
ਤੇ ਨਾ ਮੈਨੂੰ ਘਰ ਨੇ ਦੱਸਿਆ ਏ।
ਹਾਂ, ਤੇ ਜਾ ਜਾ ਕੇ ਚਾਹ ਬਣਾ ਲਿਆ, ਕੁੜੀ ਆਈ ਠੰਡ ਚ।
ਹਾਂ, ਬਣਾ ਲਿਆ, ਕੋਈ ਨੀ। ਹੋਰ ਕੀ ਹਾਲ?
ਠੀਕ ਠਾਕ ਭਾਬੀ, ਵਧੀਆ।
ਹਾਂ।
ਹੁਣ ਤੇ ਮਾੜੀ ਜਿਹੀ ਧੁੱਪਾਂ ਲੱਗਣ ਲੱਗ ਗਈਆਂ ਨੇ ਹਨਾ।
ਹਾਂ, ਲੱਗਣ ਲੱਗ ਗਿਆ।
ਹੂੰ।
ਹੋਰ ਰਹਿ ਜੀ।
ਹਾਂ, ਹੁਣ ਰਵਾਂਗੀ।
ਹਾਂ।
ਅੱਗੇ ਪਿਛਲੀ ਵਾਰ ਤੇ ਮੇਰੇ ਤੋਂ ਰਿਹਾ ਨਹੀਂ ਸੀ ਗਿਆ, ਉਹਨਾਂ ਨੇ ਝੱਟ ਫੋਨ ਕਰ ਦਿੱਤਾ ਸੀ, ਫਿਰ ਤਾਂ ਕਰਕੇ ਮੈਨੂੰ ਜਾਣਾ ਪਿਆ। ਤੇ ਹੁਣ ਤੇ ਮੈਂ ਰਹਿ ਕੇ ਜਾਵਾਂਗੀ। ਮੈਨੂੰ ਸਗੋਂ ਤੁਹਾਡੀ ਯਾਦ ਨਹੀਂ ਆਉਂਦੀ, ਮੈਨੂੰ ਇਹਦੀ ਜ਼ਿਆਦਾ ਯਾਦ ਆਉਂਦੀ ਹੈ।
ਆਹੋ, ਇਹ ਛੋਟਾ ਹੈ ਨਾ, ਇਹਦੀ ਯਾਦ ਆਉਂਦੀ, ਸਾਡੀ ਨੀ ਨਾ ਯਾਦ ਆਉਂਦੀ।
ਹਾਂ। ਯਾਦ ਆਉਂਦੀ।
ਹਾਂ।
ਭਾਬੀ ਝੱਟ ਹੀ ਤੁਰ ਗਈ ਹੈ ਮੂੰਹ ਜਿਹਾ ਬਣਾ ਕੇ ਅੰਦਰ।
ਭਾਬੀ ਬਸ ਇਸ ਤਰ੍ਹਾਂ ਹੀ ਬੋਲਦੀ ਰਹਿੰਦੀ ਹੈ।
ਕਿਉਂ, ਕੀ ਹੋਇਆ?
ਉਹਨੂੰ ਆਖਿਆ ਸੀ ਰੋਟੀ ਦੇ, ਰੋਟੀ ਨਹੀਂ ਸੀ ਦਿੱਤੀ।
ਹੂੰ।
ਤੇ ਫਿਰ ਮੈਂ ਆਣ ਕੇ ਰੋਟੀ ਦਿੱਤੀ। ਠੰਡ ਚੋਂ ਬਾਹਰ ਆ ਗਿਆ ਵਿਚਾਰਾ।
ਕੋਈ ਗੱਲ ਨੀ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਲੇਸ਼ ਪਾਉਂਦੇ ਨੇ, ਫਿਰ ਲੋਕੀ ਵੇਂਹਦੇ ਨੇ ਤਮਾਸ਼ਾ, ਫਾਇਦਾ ਤੇ ਹੈ ਨੀ ਐਵੇਂ।
ਫਿਰ ਮੈਂ ਰੋਟੀ ਦਿੱਤੀ।
ਕੀ ਲੋੜ ਹੈ? ਟਲ ਜਿਆ ਕਰੋ, ਕੋਈ ਗੱਲ ਨੀ।
ਮੈਂ ਖੇਡਣ ਚੱਲਾਂ ਦੀਦੀ।
ਆਹ।
ਠੀਕ ਹੈ ਪੁੱਤ, ਛੇਤੀ ਆ ਜਾਈਂ, ਅੱਛਾ, ਬੜੀ ਠੰਡ ਏ।
ਹੋਰ?
ਸੁੱਕੀ ਚਾਹ ਲਿਆ ਕੇ ਦੇ ਦਿੱਤੀ।
ਸੁੱਕੀ ਚਾਹ ਮੈਂ ਪ੍ਰਾਹੁਣੀ ਹੈ।
ਪ੍ਰਾਹੁਣੀ।
ਤੇ ਵੀ ਇੰਨਾ ਤੁਹਾਨੂੰ ਪਤਾ ਸੀ ਪ੍ਰਾਹੁਣੀ ਤੇ ਤੁਸੀਂ ਲੈ ਕੇ ਰੱਖਣੇ ਸਮਾਨ।
ਆ ਅੰਦਰ ਪਿਆ ਸਮਾਨ।
ਮੈਨੂੰ ਕੀ ਪਤਾ ਕੋਈ ਨਹੀਂ ਅੰਦਰ ਹੈਗਾ ਸਮਾਨ ਪਿਆ ਤੇ ਵੇਖ ਲਓ ਤੁਸੀਂ ਜਾ ਕੇ।
ਚਲੋ ਕੋਈ ਗੱਲ ਨੀ, ਫਿਰ ਕੀ ਏ, ਬਾਅਦ ਚ ਖਾਵਾਂਗੇ। ਕੋਈ ਗੱਲ ਨੀ। ਕੋਈ ਨਿੱਕੀ ਨਿੱਕੀ ਗੱਲ ਨਹੀਂ ਵਧਾਉਣੀ ਚਾਹੀਦੀ, ਛੱਡੋ ਪਰਾਂ।
ਲਿਆ ਕੇ ਰੱਖ ਦੇ ਤੁਸੀਂ। ਕੋਈ ਨਹੀਂ, ਲਿਆ ਕੇ ਰੱਖ ਦੇ।
ਬਾਅਦ ਚ ਆਪ ਖਾਏਗੀ ਨਾ।
ਆਹੋ, ਬਾਅਦ 'ਚ ਮੈਂ ਹੀ ਖਾਵਾਂਗੀ ਨਾ।
ਛੱਡ ਪਰਾਂ ਮੰਮੀ।
ਹਾਂ।
ਤੁਹਾਡਾ ਤੇ ਜਦੋਂ ਆਓ ਆਹੀ ਕੰਮ ਰਹਿੰਦਾ।
ਮੇਰਾ ਕੋਈ ਨਹੀਂ ਰਹਿੰਦਾ, ਇਹ ਇੱਕ ਭਾਲਦੀ ਲੜਾਈ ਸਾਰਾ ਦਿਨ ਕਰ ਕਰ ਕਰਦੀ ਹੈ।
ਚੱਲ ਛੱਡੋ ਪਰਾਂ।
ਹਾਂ, ਇਹ ਭਾਲਦੀ ਲੜਾਈ, ਇਹ ਤਾਂ ਕੰਮ ਭਾਲਦੀ, ਕੋਈ ਆ ਜਾਏ ਤੇ ਫਿਰ ਫੁਸ ਫੁਸ ਕਰਦੀਆਂ ਨੇ।
ਨਾ ਤੂੰ ਕਣ ਪਾ।
ਲੋਕੀ ਤਮਾਸ਼ਾ ਵੇਂਹਦੇ ਨੇ, ਤੁਸੀਂ ਇਹ ਗੱਲ ਸਮਝਦੀਆਂ ਨਹੀਂ।
ਠੰਡ ਦੇ ਵਿੱਚ ਇਹਨੂੰ ਬਹਿਣ ਖਲੋਣ ਨਹੀਂ ਹੈਗਾ। ਉਹੋ ਜਿਹੀ ਮਾਂ ਬੁਲਾ ਲੈਂਦੀ ਏ। ਵਡੇਰੀ ਸੱਸ ਏ, ਉਹਦੇ ਨਾਲ ਮਾੜਾ ਮੋਟਾ ਕਰਾ ਲਾ, ਕਿੰਨੇ ਕਿਹੜੇ ਕੋਈ ਬਾਲ ਬੱਚੇ ਨੇ। ਵਿਹਲੀ ਹੈਗੀ ਮੈਂ, ਜਿਵੇਂ ਕਿ ਇਹਨਾਂ ਦੀ ਮਹਾਰਾਣੀ ਨੇ ਵਿਹਲੀ ਬੈਠੀ ਆ। ਠੰਡ ਦੇ ਵਿੱਚ ਕੁਛ ਹੁੰਦਾ ਕੋਈ ਨਹੀਂ ਮੇਰੇ ਕੋਲ ਅੱਗੇ ਹੀ। ਅੱਗੇ ਤੋਂ ਕਰਨਾ ਪੈਂਦਾ ਟੱਬਰ ਦਾ, ਇੱਕ ਹੋਰ ਆਣ ਕੇ ਬਹਿ ਗਈ ਏ। ਪਹਿਲੇ ਚਾਹ ਫੜਾ ਕੇ ਆਈ ਆ। ਸੱਸ ਨਹੀਂ ਸੀ ਅੱਗੇ ਮਾਣ ਚੜ੍ਹਦੀ, ਇੱਕ ਬਹਿ ਗਈ ਆਣ ਕੇ ਨਨਾਣ। ਹੁਣ ਵੇਹਨੀ ਆਂ ਤੇ ਦੁਪਹਿਰਾ ਬਣਾਨੀ ਆ ਹੱਟਾ ਜਾਂ ਚ ਠੰਡ ਦੇ ਵਿੱਚ। ਇੱਕ ਗੈਸ ਮੁੱਕ ਗਿਆ, ਨਾ ਇਹਨਾਂ ਨੇ ਗੈਸ ਭਰਾ ਕੇ ਦਿੱਤਾ ਨਾ ਹੋਰ। ਫੋਨ ਕਰਦੀ, ਨਹੀਂ ਲਿਆ ਕੇ ਦੇ, ਮੈਂ ਤੇ ਚੁੱਲ੍ਹੇ ਅੱਗ ਬਾਲਣੀ ਪੈਣੀ ਏ। ਹੁਣ ਇਹ ਹੱਥ ਕਾਲੇ ਹੋ ਗਏ ਨੇ।
ਕਿੱਧਰ ਗਿਆ ਸੀ?
ਮੈਂ ਭੈਣ ਵਾਸਤੇ ਮੂੰਗਫਲੀ ਲੈਣ ਗਿਆ ਸੀ।
ਕਿੱਥੇ ਗਿਆ ਇੰਨੀ ਠੰਡ 'ਚ?
ਮੈਂ ਮੂੰਗਫਲੀ ਲੈਣ ਗਿਆ ਸੀ ਤੁਹਾਡੇ ਵਾਸਤੇ।
ਅੱਛਾ, ਪਹਿਲਾਂ ਤੇ ਤੂੰ ਮੇਰੇ ਤੋਂ ਵੀ ਖੋਹ ਕੇ ਖਾ ਜਾਂਦਾ ਹੁੰਦਾ, ਹੁਣ ਮੇਰੇ ਵਾਸਤੇ ਲੈ ਕੇ ਜਾਂਦਾ ਏ। ਚਲ ਹਲੇ ਹਲੇ ਤੇ ਮੈਂ ਨਾ ਰੋਟੀ ਖਾਧੀ ਸੀ, ਹੁਣ ਹੁਣੇ ਖਾਵਾਂਗੇ। ਹੋਰ ਤੂੰ ਸੁਣਾ?
ਵਧੀਆ। ਠੀਕ ਹੈ? ਹਾਂ, ਠੀਕ ਹਾਂ।
ਵਧੀਆ। ਪੜ੍ਹਨਾ ਵੀ ਹੈ ਕਿ ਨਹੀਂ?
ਪੜ੍ਹਨਾ।
ਆਪਣੀ ਛੁੱਟੀਆਂ ਦਾ ਕੰਮ ਕਰ ਲਿਆ?
ਹਾਂ, ਉਹ ਤੇ ਕਰ ਲਿਆ।
ਚਲ ਹੁਣ ਅੱਗੋਂ ਮੈਨੂੰ ਨਾ ਆਪਣੀਆਂ ਕਾਪੀਆਂ ਚੈੱਕ ਕਰਵਾਈਂ, ਠੀਕ ਹੈ?
ਠੀਕ।
ਰੋਟੀ ਖਾ ਲਈ?
ਹਾਂ, ਖਾ ਲਈ।
ਖਾ ਲਾ। ਵੈਸੇ ਨਾ ਠੰਡ ਦੇ ਵਿੱਚ ਵੀ ਮੂੰਗਫਲੀ ਖਾਣ ਦਾ ਮਜ਼ਾ ਹੀ ਵੱਖਰਾ ਹੁੰਦਾ ਹੈ।
ਹਾਂ।
ਵਧੀਆ ਭੁੰਨੀ ਹੈ ਨਾ ਮੂੰਗਫਲੀ ਤੇ।
ਆਹ ਕੀ ਗਿਰਦੀ ਆ? ਹੈਂ? ਇੱਕ ਥੋੜਾ ਹੀ, ਇੱਕ ਹੋਰ ਲਿਆ ਕੇ ਬਹਾਈ ਏ ਨਾਲ, ਆਹ ਕੀ ਏ? ਹੁਣ ਤੇ ਮੈਂ ਬੁੱਕਰ ਫੇਰ ਕੇ ਗਈ ਆ।
ਭਾਬੀ, ਕੋਈ ਗੱਲ ਨਹੀਂ।
ਤੇ ਤੂੰ ਤਾਂ ਵਿਹਲੀ ਏ, ਤੂੰ ਤਾਂ ਵਿਹਲੀ ਏ, ਤੂੰ ਤੇ ਆਣਾ ਈ ਤੇ ਚੁੱਕਿਆ ਝੋਲਾ ਤੇ ਉਹੋ ਜਿਹੀ ਮਾਂ ਤੇ ਉਹੋ ਜਿਹੀ ਤੂੰ, ਚੁੱਕਿਆ ਝੋਲਾ ਤੇ ਘਰ ਆ ਜਿੰਨੀ ਇੱਥੇ। ਠੰਡ ਦੇ ਵਿੱਚ ਸੋਕੀ ਮਗਰ ਮੈਂ ਹੁਣ ਲੱਭੇ ਫਿਰ ਕੇ ਗਈ, ਫਿਰ ਖਲਾਰਾ ਪਾ ਛੱਡਿਆ।
ਤੇ ਭਾਬੀ, ਵੱਸਦੇ ਘਰਾਂ ਦੇ ਵਿੱਚ ਹੀ ਖਲਾਰੇ ਮਾੜੇ ਮੋਟੇ ਤੇ ਪੈ ਹੀ ਜਾਂਦੇ ਨੇ।
ਇਹ ਥੋੜੀ ਹੈ, 5 ਮਿੰਟ ਨਹੀਂ ਹੋਇਆ। 5 ਮਿੰਟ ਹੋਣਗੇ ਤਾਂ ਵੱਸਦੇ ਘਰਾਂ ਦਾ ਤੇ ਤੈਨੂੰ ਇੰਜ ਤੇ ਬਹਿਣੀ ਹੈ ਕੋਈ ਵੀ ਜੇ ਤੈਨੂੰ ਇੱਥੇ ਹੁੰਦੀ, ਤੈਨੂੰ ਬੜਾ ਪਤਾ ਹੈ। ਝੋਲਾ ਚੁੱਕਿਆ ਟੁਰ ਪੈਣੀ, ਝੋਲਾ ਚੁੱਕਿਆ ਟੁਰ ਪੈਣੀ ਹੈ। ਹੁਣ ਨਾ ਪਾ ਖਲਾਰਾ।
ਚੱਲ ਰਹਿਣ ਦੇ, ਨਾ ਸੁੱਟ।
ਭੈਣੇ ਸਹੀ ਹੈ।
ਆਹ ਇੰਝ ਹੀ ਆ।
ਇਹਦਾ ਤੇ ਰੋਜ਼ ਹੀ ਕੰਮ।
ਮੈਂ ਤਾਂ ਪਾਗਲ ਆ। ਅੱਛਾ, ਤੇ ਮੈਂ ਪਾਗਲ ਆ? ਤੇਰੇ ਵਾਲੀ ਆਏਗੀ ਨਾ, ਫਿਰ ਕੀ ਕਰੇਗੀ? ਉਹਦਾ ਸਿਆਪਾ ਹੀ ਮੈਨੂੰ ਕਰਨਾ ਪੈਣਾ। ਤੇਰੀ ਭੈਣ ਵਾਂਗੂ ਵੀ ਮੈਨੂੰ ਗੱਲਾਂ ਕਰੇਗੀ।
ਭਾਬੀ, ਮੈਂ ਤੇ ਨਹੀਂ ਕਿਸੇ ਨੂੰ ਗੱਲ ਕਰਦੀ, ਮੈਂ ਨਹੀਂ ਵੀ ਕਿਉਂ ਤੁਸੀਂ ਲੜਦੇ ਹੋ?
ਅੱਛਾ, ਲੜਾਈ ਤੇ ਪਵਾਨ ਤੂੰ ਹੀ ਆਉਂਦੀ, ਹੋਰ ਕੌਣ ਹੁੰਦਾ ਇੱਥੇ?
ਮੈਂ ਤੇ ਭਾਬੀ ਤੁਹਾਨੂੰ ਕੁਛ ਆਖਿਆ ਹੀ ਨਹੀਂ ਹੈਗਾ।
ਆਹੋ, ਆਖਿਆ ਕੋਈ ਨੀ ਗਾ। ਐਡੀ ਸਿਆਣੀ ਹੁੰਦੀ ਤੇ ਤੂੰ ਹੀ ਜਾ ਕੇ ਘਰ ਬਣਾ ਕੇ ਖਵਾਉਂਦੀ ਆਪਣੀ ਸੱਸ ਨੂੰ, ਵਡੇਰੀ ਨੂੰ।
ਤੇ ਭਾਬੀ, ਹੁਣ ਪੇਕੇ ਆ ਕੇ ਬੱਚਿਆਂ ਵਾਂਗੂ ਰਹਿਣਾ ਹੁੰਦਾ, ਹੋਰ ਕਿੱਥੇ ਰਹੇ ਬੰਦਾ?
ਆ ਹੁਣ ਤੂੰ ਬੱਚਿਆਂ ਵਾਂਗੂ ਹੈ, ਬੱਚਿਆਂ ਵਾਂਗੂ ਨਾ ਕੁਆਰਾ ਬੱਚਾ, ਜਦ ਵਿਆਹ ਜਾਏ ਨਾ, ਉਹ ਸਿਆਣਾ ਹੁੰਦਾ ਹੈ। ਥੋੜੀ ਘਰ ਦੀ ਵੀ ਜ਼ਿੰਮੇਵਾਰੀ ਹੋਵੇ। ਮੈਂ ਪਾਗਲ ਥੋੜੀ ਆ, ਘੜੀ ਮੁੜੀ ਬਾਈ ਇਹਨੂੰ ਤਾਂ ਲੱਗਦੀ ਕੋਈ ਨਹੀਂ, ਮੈਂ ਠੋਕ ਦੇਣਾ ਤੇ।
ਠੀਕ ਹੈ। ਕਦੇ ਤੇ ਮੈਂ ਬੰਨੇ ਵੀ ਸੁਣਨੀ ਆ, ਕੁੜੀ ਨਾਲ ਲੜੀ ਜਾਂਦੀ, ਲੜੀ ਜਾਂਦੀ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਲੜੋ, ਕਿਉਂ ਲੜਦੇ ਹੋ, ਗੱਲ ਐਵੇਂ ਵਧਾਉਂਦੇ ਹੋ। ਭਾਬੀ, ਕੋਈ ਗੱਲ ਨਹੀਂ, ਨਹੀਂ
ਅੱਗੇ ਨਹੀਂ ਮਾੜ ਇੱਕ ਸੀ, ਤੂੰ ਆ ਕੇ ਤਿੰਨੇ ਰਲ ਗਏ ਤੇ ਮੇਰੇ ਤੋਂ ਨਹੀਂ ਟਾਟਾ ਕੋਈ ਜਾਂਦੇ। ਸਾਰੀ ਦਿਹਾੜੀ ਠੰਡ ਦੇ ਵਿੱਚ ਕਰਨਾ ਸੌਖੇ ਨੇ ਕਰਨੇ।
ਚੱਲ ਨਹੀਂ ਸੁੱਟ।
ਗੈਸ ਤੇ ਉਹ ਨਹੀਂ ਭਰਾ ਕੇ ਦਿੱਤਾ। ਆਹ ਤੇ ਬੁੱਢੀ ਹੋਈ ਜਿਹੀ ਨਹੀਂ ਬੈਠੀ ਵੀ ਟਿਕਦੀ ਜ਼ਿਆਦਾ ਹੈ ਨਾ ਕੁੜੀ ਵਾਲਾ, ਤੂੰ ਪਕਾ ਕੇ ਖਵਾ ਦੇ। ਹਾਂ, ਮੈਂ ਤਾਂ ਪਰਝਾਈ ਚ ਪੈਣ ਲੱਗੀ। ਜਾ, ਮੈਂ ਵੀ ਨਹੀਂ ਕਰਨੀ।
ਜਦੋਂ ਨਹੀਂ ਸਾਈ ਖਵਾਈ ਦੀ, ਬਹਿ ਜਾ ਨਾਲ ਫੱਬ ਕੇ ਬਰਾਬਰ।
ਆਹੋ, ਮੈਂ ਰੋਈ ਦੀ ਹੈ ਨਾ।
ਆ ਮੇਰਾ ਤਾਂ ਕੁੜੀ ਦਾ ਬੈਠੀ ਦੇ ਸਾਰ ਪੈਂਦਾ ਜੀ।
ਮੈਂ ਵੀ ਟੀਵੀ ਵੇਖ ਕੇ ਪਤਾ ਲੱਗ।
ਕਿਉਂ ਲੜਦੇ ਹੋ ਤੁਸੀਂ? ਕੋਈ ਗੱਲ ਨਹੀਂ, ਫਿਰ ਕੀ ਭਾਬੀ ਹੈ ਨਾ ਵੱਡੀ।
ਨਹੀਂ, ਮੈਂ ਵੀ ਵੇਖ ਪਰ ਹੋ ਜਾ, ਅੱਗੇ ਖਲੋ ਗਈ ਏ, ਮੈਂ ਨਹੀਂ ਟੀਵੀ ਵੇਖ ਸਕਦੀ। ਨਾ ਤੂੰ ਹੁਣ ਕਿੱਧਰ ਤੁਰ ਪਈ?
ਮੈਂ ਭਾਬੀ ਕਾਰਜ ਨੂੰ ਵੇਖਣ ਚੱਲੀ ਸਾਂ, ਉਹ ਰੁੱਸ ਕੇ ਤੁਰ ਗਈ ਏ ਕਿਤੇ ਠੰਡ ਦੇ ਵਿੱਚ।
ਉਹਦਾ ਕੰਮ ਇਹ ਹੀ ਹੈ ਰੁੱਸਣ ਦਾ। ਤੇ ਪਤਾ ਹੈ ਉਹਨੂੰ, ਕਿਹੜੇ ਪਤਾ ਤੂੰ ਕੋਈ ਨਹੀਂ ਹੋ ਚੱਲਾ, ਤੇ ਚੱਲ ਤੂੰ ਆਪਣੇ ਘਰ ਆ।
ਬਿਮਾਰ ਨਾ ਹੋ ਜਾਏ ਭਾਬੀ।
ਫਿਰਦੀ ਰਹਿੰਦੀ, ਮੈਨੂੰ ਇਹ ਪਾ ਲੈਂਦੇ ਤੇਰਾ। ਮੇਰੀ ਗੱਲ ਸੁਣ ਕੰਨ ਖੋਲ ਕੇ, ਸਵੇਰੇ ਆਪਣੇ ਘਰ ਟੁਰ ਜਾ। ਠੰਡ ਬੜੀ, ਠੰਡ ਬੜੀ ਆ ਤੇ ਮੇਰੇ ਕੋਲ ਨਹੀਂ ਹੁੰਦਾ, ਮੈਂ ਢਿੱਲੀ ਮੱਠੀ ਰਹਿੰਦੀ ਆ। ਤੇ ਜਿਹੜਾ ਮੁੰਡਾ ਹੈ ਉਹ ਵੀ ਬਥੇਰਾ ਤੰਗ ਕਰਦਾ ਮੈਨੂੰ। ਤੇ ਮੈਂ ਆਖੀ ਆਪਣੀ ਮੰਮੀ ਨੂੰ ਕਿ ਮੈਂ ਸਵੇਰੇ ਜਾਣਾ ਹੈ, ਮੰਮੀ ਨੂੰ ਨਹੀਂ ਨਾ ਕਹਿਣਾ ਤੇ ਆਪਣੀ ਸੱਸ ਨੂੰ ਫੋਨ ਕਰ ਦੇ, ਤੈਨੂੰ ਲੈ ਜਾਏਗੀ ਆਣ ਕੇ। ਹਾਂ, ਅਮਲ ਕਰ ਲਈ ਮੇਰੀ ਗੱਲ ਦਾ।
ਠੀਕ ਹੈ ਭਾਬੀ।
ਹਾਂ, ਠੰਡ ਦੇ ਵਿੱਚ ਆਪਣੇ ਘਰ ਬਹੀਦਾ ਹੁੰਦਾ ਹੈ।
ਕੋਈ ਗੱਲ ਨਹੀਂ ਭਾਬੀ, ਮੈਂ ਤੇਰੇ ਨਾਲ ਕੰਮ ਕਰਾ ਦਿੰਦੀ।
ਨਹੀਂ, ਕੰਮ ਨੂੰ ਤਾਂ ਮੈਂ ਵਾਧੂ ਕਰ ਲੈਨੀ ਆ, ਪਰ ਆਪਣੇ ਘਰ ਬਹੀ ਤੇ ਨਾਲ ਇਹ ਨਾ ਕਿ ਮੈਂ ਕਿਸੇ ਭੈਣ ਗੁਆਂਢ ਚਾਚੇ ਤਾਇਆਂ ਨੂੰ ਮਿਲ ਆਵਾਂ। ਪਰ ਸਾਨੂੰ ਤੇ ਕੀਤਾ ਕਿਤਾ ਦੁਖੀ ਤੇ ਦੂਜਿਆਂ ਨੂੰ ਜਾਗਦਾ ਘਰੇ। ਤੇ ਮੇਰੀ ਗੱਲ ਧਿਆਨ ਨਾਲ ਜਿਹੜੀ ਸੁਣੀ ਹੈ ਨਾ, ਤਾਂ ਅਮਲ ਕਰੀਂ।
ਸਟਾਰਟ।
ਇਤਨੀ ਗੱਲ ਦਾ ਅਮਲ ਕਰੀਂ, ਮੈਂ ਤੈਨੂੰ ਦੱਸਾਂ।
ਭਾਬੀ, ਮੇਰਾ ਸਿਰ ਦੁਖਣ ਡਿਆ, ਮੈਨੂੰ ਸਿਰ ਪੀੜ ਦੀ ਗੋਲੀ ਦੇ ਦਿਓ।
ਕੋਈ ਨੀ, ਤੇਰਾ ਸਿਰ ਦੁਖਦਾ, ਜਾ ਕੇ ਨਾ ਅੰਦਰ ਰਜਾਈ ਚ ਲੰਮਾ ਪੈ ਜਾ, ਦਵਾਈ ਦਵਾ ਕੇ ਲਿਆਨੇ ਆ।
ਦੇਨੀ ਆ। ਸਿਰ ਪੀੜ ਹੋਣ ਲੱਗ ਗਿਆ?
ਹਾਂਜੀ।
ਕੋਈ ਨਹੀਂ ਹੋਇਆ ਸਿਰ ਪੀੜ, ਠੰਡ ਲਵਾਉਣੀ ਆ, 20 ਵਾਰੀ ਤੇ ਕਹਿੰਦੀ ਲੱਗਦੀ ਇਹਨੂੰ। ਹੁਣ ਸਿਆਪਾ ਪਾਣਗੇ ਉਹਨੂੰ।
ਹੁਣ ਪਾਣੀ ਲਾ ਕੇ ਉਹਨੇ ਆਉਣਾ, ਫਿਰਨਾ ਇਹਨੇ, ਕੱਚਾ ਉਹਦਾ ਚੱਲਣਾ ਹੈ।
ਫਿਰ ਭਾਬੀ ਨਿਆਣਾ ਏ, ਦਵਾਈ ਤੇ ਦਵਾਣੀ ਹੀ ਪੈਣੀ ਏ।
ਪਤਾ ਨਹੀਂ ਕੌਣ ਆਂਦਾ ਟੱਪ ਬਾਂਦਰਾ ਮੈਨੂੰ ਨਾ ਟੱਪੇ ਖਾਂ।
ਬੱਚਾ ਏ, ਉਹਨੂੰ ਇੰਨੀ ਸਮਝ ਨਹੀਂ ਨਾ ਹੈਗੀ।
ਸਮਝ ਕਿਹਾ ਤੇ ਸਮਝ ਜੇ ਬੰਦਾ।
ਕੋਈ ਗੱਲ ਨਹੀਂ ਭਾਬੀ, ਤੁਸੀਂ ਗੁੱਸੇ ਨਾ ਹੋ।
ਨਾ ਗੁੱਸੇ ਨਾ ਹੋ।
ਗੋਲੀ ਖਾ ਲਈ ਘਰ ਚ?
ਹਾਂ, ਖਾ ਲਈ, ਭਾਬੀ ਨੇ ਦੇ ਦਿੱਤੀ ਸੀ।
ਅੱਛਾ, ਤੇ ਦੀਦੀ ਕਿੱਥੇ ਈ?
ਦੀਦੀ ਬਾਹਰ ਧੁੱਪੇ ਬੈਠੀ ਹੈ।
ਅੱਛਾ।
ਬੈਠੇ ਹੋ?
ਹਾਂ।
ਖਾ ਲਈ ਦਵਾਈ?
ਹਾਂ, ਖਾ ਲਈ।
ਹੁਣ ਅਰਮਾਨ ਈ?
ਹਾਂ, ਅਰਮਾਨ।
ਅੱਛਾ, ਤੇ ਮੰਮੀ ਮੈਂ ਆਖਣ ਡਈ ਸਾਂ, ਮੈਨੂੰ ਵੀ ਫੋਨ ਆ ਗਿਆ ਮੇਰੀ ਸੱਸ ਦਾ, ਤੇ ਮੈਂ ਫਿਰ ਤੁਰ ਹੀ ਜਾਵਾਂ ਘਰ।
ਠੰਡ ਏ, ਹੁਣ ਕਿੱਥੇ ਜਾਏਂਗੀ?
ਘਰ ਫੋਨ ਆਉਂਦੇ ਆ ਘਰੋਂ, ਬਿਮਾਰ ਹੋ ਗਈ ਇੱਕੋ ਦਮ ਤੇ ਫਿਰ ਜਾਣਾ ਪੈਣਾ। ਜੇ ਨਾ ਗਈ ਫਿਰ ਵੀ ਤੈਨੂੰ ਪਤਾ ਹੈ ਵੀ ਉਹ ਆਖਣਗੇ ਫੋਨ ਕੀਤਾ ਏ ਸੀ, ਤਾਂ ਕਰਕੇ।
ਨਹੀਂ ਰਹਿ ਜਾਣਾ। ਉਹਨਾਂ ਦੇ ਫੋਨ ਆਉਂਦੇ ਹੀ।
ਤੇ ਵੇਖਣਾ ਹੀ ਹੈ ਨਾ ਆਪਣਾ। ਹੁਣ ਤੂੰ ਧਿਆਨ ਰੱਖਿਆ ਕਰ, ਨਾ ਫਿਰਿਆ ਕਰ, ਬੂਟ ਵੀ ਨਹੀਂ ਪਾਉਂਦਾ, ਪੈਰੀਂ ਤੇ ਲਗਾ ਫਿਰਨਾ। ਜਾਣਾ ਤੇ ਹੈ ਹੀ ਹੈ ਆਪਣੇ ਘਰ, ਹੁਣ ਜਾਣਾ ਤੇ ਪੈਣਾ ਹੀ ਹੈ। ਫਿਰ ਫੋਨ ਆਇਆ ਹੈ, ਅਗਲੇ ਦਾ ਵੀ ਇੱਜ਼ਤ ਮਾਣ ਰੱਖਣਾ ਪੈਂਦਾ ਹੈ ਜੇ ਉਹ ਕਰਦੇ ਨੇ ਤੇ।
ਚੱਲ ਲੱਗੀ ਜਾ ਵੀ ਕਲੇਸ਼ ਕਰਦੀ ਸੀ।
ਚਲੋ ਤੁਸੀਂ ਮਾੜੀ ਮਾੜੀ ਗੱਲ ਤੋਂ ਨਾ ਖੁਸ਼ ਕਰਿਆ ਕਰੋ। ਜਾਣਾ ਤੇ ਪੈਣਾ ਹੀ ਹੈ।
ਜਾਣਾ ਤੇ
ਚਲ ਵੀਰਾ ਆ ਜਾਏਗਾ ਤੇ ਫਿਰ ਉਹਨੂੰ ਦੱਸੀਂ ਵੀ ਮੈਂ ਆਈ ਸਾਂ। ਅੱਛਾ।
ਹਾਂ।
ਕਿੱਧਰ ਚੱਲੀ ਏਂ?
ਭਾਬੀ, ਘਰ ਚੱਲੀ ਆਂ, ਮੇਰੀ ਸੱਸ ਦਾ ਨਾ ਫੋਨ ਆ ਗਿਆ ਏ ਤੇ ਬਿਮਾਰ ਬੜੇ ਹੋਏ ਨੇ, ਫਿਰ ਫੋਨ ਆਇਆ ਤੇ ਫਿਰ ਜਾਣਾ ਤੇ ਪੈਣਾ ਹੀ ਏ।
ਹਾਂ।
ਫੇਰ ਆ ਜਾਵਾਂਗੀ।
ਫਿਰ ਜਿੱਦਾਂ ਦੀ ਆਈ ਓਦਾਂ ਦਾ ਕਲੇਸ਼ ਪਿਆ ਸੀ ਤੇ ਹੁਣ ਤੁਰ ਚੱਲੀ, ਹੁਣ ਬਣਾਓ ਕੜਾਹ ਖਾਓ।
ਚੱਲੀ ਪਈ?
ਹਾਂ, ਤੁਰ ਚੱਲੀ, ਓਦਾਂ ਦਾ ਕਲੇਸ਼ ਪਿਆ।
ਚਲ ਠੀਕ ਹੈ ਫਿਰ।
ਨਨਾਣਾਂ ਹੁੰਦੀਆਂ ਤਾਪ ਚੜ੍ਹ ਜਾਂਦਾ, ਆਪਣੇ ਹੁੰਦੇ ਨੇ ਚਾਅ ਚੜ੍ਹਦਾ।